ਲਓ ਜੀ, ਤੇਲ ਹੋ ਗਿਆ ਆਪਣਾ ਗਰਮ। ਅਰਬੀ ਦੀ ਸਬਜ਼ੀ। ਸਬਜ਼ੀ ਕੋਈ ਹੈ ਹੀ ਨਹੀਂ ਬਾਜ਼ਾਰ ਵਿੱਚ, ਕੋਈ ਸਬਜ਼ੀ ਨਹੀਂ ਮਿਲ ਰਹੀ ਤੇ ਬੱਚੇ ਕਹਿੰਦੇ ਦਾਲ ਖਾਣੀ ਨਹੀਂ, ਤੇ ਬਸ ਬੜੀ ਮੁਸ਼ਕਲ ਨਾਲ ਅਰਬੀ ਅਰਬੀ ਜਿਹੀ ਮਿਲੀ, ਉਹ ਬਣਾਈ ਹੈ। ਅਰਬੀ ਜਾਂ ਪੇਠੇ, ਤੋਰੀਆਂ, ਚੱਲ ਜਿਹੜੇ ਮਾੜੇ ਮੋਟੇ ਬਚ ਗਏ, ਬਸ ਹੋਰ ਤਾਂ ਕੋਈ ਸਬਜ਼ੀ ਨਹੀਂ ਹੈਗੀ। ਇਹੀ ਸਬਜ਼ੀਆਂ ਰਹਿ ਗਈਆਂ। ਚਲੋ ਜੀ, ਜਿੱਦਾਂ ਦੇ ਮਹਾਰਾਜ ਨੇ ਹਾਲਾਤ ਦੇ ਦਿੱਤੇ, ਉਹਨੇ ਹੀ ਹਿੰਮਤ ਦੇਣੀ ਆ ਹਾਲਾਤਾਂ ਨਾਲ ਲੜਨ ਦੀ, ਉਹਨੇ ਹੁਣ ਤੱਕ ਦਿੱਤੀ ਹੈ। ਜੇ ਜ਼ਿੰਦਗੀ ਦੇ ਸਕਦਾ ਤੇ ਹਾਲਾਤਾਂ ਨਾਲ ਲੜਨ ਦੀ ਹਿੰਮਤ ਵੀ ਦੇ ਸਕਦਾ। ਚਲੋ ਜੀ, ਆਪਾਂ ਇਹਨਾਂ ਨੂੰ ਹਿਲਾਉਂਦੇ ਹਾਂ। ਲਓ ਜੀ, ਸ ਆਪਣੀ ਅਰਬੀ ਹੋ ਗਈ ਫਰਾਈ। ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ, ਕੋਈ ਨਮਕ ਨਹੀਂ, ਕੋਈ ਕੁਛ ਨਹੀਂ। ਸਿਰਫ ਮੈਂ ਪਹਿਲਾਂ ਨਮਕ ਪਾ ਕੇ ਧੋਂਦੀ ਹੁੰਦੀ ਹਾਂ, ਕਿਉਂਕਿ ਜਦੋਂ ਆਪਾਂ ਨਮਕ ਪਾ ਕੇ ਧੋਂਦੇ ਹਾਂ ਨਾ, ਤੇ ਫਿਰ ਉਹ ਬੜੀ ਸੋਹਣੀ ਉਹਦੀ ਨਾ ਮਤਲਬ ਕਿ ਹੱਥਾਂ ਨੂੰ ਲੜਦੀ ਵੀ ਨਹੀਂ ਤੇ ਵੈਸੇ ਵੀ ਚੰਗੀ ਹੁੰਦੀ, ਮਤਲਬ ਇੱਦਾਂ ਆਪਾਂ ਲੂਣ ਨਾਲ ਧੋ ਲਈਏ ਪਹਿਲਾਂ ਤਾਂ। ਤੇ ਵੈਸੇ ਤਾਂ ਜੜ੍ਹ ਵਾਲੀ ਹੁੰਦੀ ਆ ਸਬਜ਼ੀ ਤੇ ਬਹੁਤ ਵਧੀਆ ਹੁੰਦੀ। ਹੁਣ ਇਹ ਆਪਣੀ ਬਹੁਤ ਹੀ ਵਧੀਆ ਫਰਾਈ ਹੋ ਗਈ, ਦੇਖੋ। ਤੇ ਤੁਸੀਂ ਕਹਿੰਦੇ ਮੈਂ ਤੁਹਾਨੂੰ ਇੱਦਾਂ ਕੋਈ ਵੀ ਕਰਕੇ ਵੀ ਦਿਖਾ ਦਿੰਦੀ ਹਾਂ। ਆਹ ਦੇਖੋ, ਇਹ ਹੋ ਗਈ ਹੈ, ਸੱਤਰ ਪਰਸੈਂਟ ਜਾਣੀ ਹੋ ਗਈ ਹੈ ਤੇ ਤੀਹ ਪਰਸੈਂਟ ਆਪਾਂ ਇਹਨੂੰ ਤੜਕੇ 'ਚ ਭੁੰਨਾਂਗੇ। ਲਓ ਜੀ, ਆਪਾਂ ਹੁਣ ਇਹਨੂੰ ਕੱਢ ਲੈਂਦੇ ਹਾਂ ਤੇ ਕੱਢ ਕੇ ਇੱਧਰ ਥਾਲੀ 'ਚ ਰੱਖ ਲੈਂਦੇ ਹਾਂ ਤੇ ਫਿਰ ਆਪਾਂ ਲਾ ਦਿੰਦੇ ਹਾਂ ਤੜਕਾ ਟਮਾਟਰ, ਪਿਆਜ਼, ਲਸਣ ਦਾ, ਤੇ ਸਬਜ਼ੀ ਬਹੁਤ ਸੋਹਣੀ ਬਣੂਗੀ। ਅੱਜ ਆਪਾਂ ਵਿੱਚ ਦਹੀਂ ਨਹੀਂ ਪਾਉਣਾ ਕਿ ਦਹੀਂ ਦੇ ਨਾਲ ਹੈਵੀ ਹੋ ਜਾਂਦਾ। ਤੇ ਸਿੰਮੂ ਤੇ ਫਤਿਹ ਕਹਿੰਦੇ ਸੀਗੇ, ਦਾਦੀ ਅੱਜ ਨਾ ਸਿੰਪਲ ਬਣਾਇਓ, ਦਹੀਂ ਨਾ ਪਾਇਓ, ਦਹੀਂ ਦੇ ਨਾਲ ਸਬਜ਼ੀ ਹੈਵੀ ਹੋ ਜਾਂਦੀ, ਇੱਕ ਸਬਜ਼ੀ ਹੋਰ ਵੀ ਆ, ਤੇ ਤਾਂ ਕਰਕੇ ਕਹਿੰਦੇ ਸੀਗੇ ਤੁਸੀਂ ਬਿਲਕੁਲ ਵੀ ਨਾ ਪਾਇਓ ਇਹਦੇ 'ਚ।
ਲਓ ਜੀ, ਇਹ ਆਪਾਂ ਸਬਜ਼ੀ ਸਾਰੀ ਕੱਢ ਦਿੱਤੀ ਆ ਬਾਹਰ। ਤੇ ਹੁਣ ਇਹਦੇ 'ਚ ਨਾ ਥੋੜ੍ਹਾ ਜਿਹਾ ਪਾਉਣਾ ਪਊਗਾ ਤੇਲ ਹੋਰ, ਬਿਲਕੁਲ ਥੋੜ੍ਹਾ ਜਿਹਾ। ਤੇ ਇੱਥੇ ਮੇਰੇ ਕੋਲ ਨਾ ਤੇਲ ਹੈਗਾ ਸੀਗਾ, ਤੇ ਉਹ ਆਪਾਂ ਤੇਲ ਪਾ ਲੈਂਦੇ ਹਾਂ। ਥੋੜ੍ਹਾ ਜਿਹਾ ਤੇਲ ਪਾਉਣਾ ਬਸ। ਤੇ ਲਓ ਜੀ, ਇਹ ਆਪਾਂ ਤੇਲ ਪਾਤਾ। ਤੇ ਹੁਣ ਆਪਾਂ ਇਹਨੂੰ ਤੇਜ਼ ਕਰ ਦਿੰਦੇ ਹਾਂ ਅੱਗ ਨੂੰ। ਤੇ ਆਹ ਦੇਖੋ ਆਪਣੀ ਕਿੰਨੀ ਸੋਹਣੀ ਹਲ ਆਹ ਅਰਬੀ ਫਰਾਈ ਹੋ ਗਈ ਹੈ, ਬਹੁਤ ਹੀ ਸੋਹਣੀ ਫਰਾਈ ਹੋਈ ਹੈ। ਤੇ ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਇਹਦੇ ਵਿੱਚ ਆਪਾਂ ਪਾਤੇ ਆ ਪਿਆਜ਼ ਤੇ ਨਾਲ ਹੀ ਪਾਤਾ ਲਸਣ। ਇਹਨਾਂ ਨੂੰ ਆਪਾਂ ਲਵਾਂਗੇ ਭੁੰਨ। ਭੁੰਨ ਕੇ ਤੇ ਫਿਰ ਪਾਵਾਂਗੇ ਟਮਾਟਰ ਤੇ ਨਾਲ ਹੀ ਪਾ ਦਾਂਗੇ ਲੂਣ ਮਿਰਚ। ਤੇ ਸਿੰਪਲ ਜਿਹੀ ਸਬਜ਼ੀ ਬਹੁਤ ਵਧੀਆ ਬਣੂਗੀ। ਆਪਾਂ ਲੂਣ ਮਿਰਚ ਮਸਾਲਾ ਸਿੰਪਲ ਪਾ ਕੇ ਤੇ ਇਸ ਤਰ੍ਹਾਂ ਜਿਹੜੇ ਫਰਾਈ ਕੀਤੀ ਹੋਈ ਅਰਬੀ ਸੀ, ਉਹਨੂੰ ਵਿੱਚ ਪਾ ਪਾਤਾ ਮਸਾਲੇ ਦੇ, ਤੇ ਇਹ ਸਬਜ਼ੀ ਬਹੁਤ ਹੀ ਵਧੀਆ ਬਣੂਗੀ ਸਿੰਪਲ ਜਿਹੀ। ਇਹਨੂੰ ਆਪਾਂ ਬਸ ਹੁਣ ਦੋ ਚਾਰ ਮਿੰਟ ਤੱਕ ਢੱਕ ਦੇਵਾਂਗੇ। ਵੈਸੇ ਤਾਂ ਸਬਜ਼ੀ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਿਆ ਸੀ, ਬਸ ਦੋ ਚਾਰ ਮਿੰਟ ਇਹਨੂੰ ਢੱਕ ਦਿੰਦੇ ਹਾਂ ਤੇ ਢੱਕਣ ਤੋਂ ਬਾਅਦ ਆਪਣੀ ਸਬਜ਼ੀ ਪ੍ਰੋਪਰ ਬਣ ਜਾਊਗੀ। ਤੇ ਲਓ ਜੀ, ਸਬਜ਼ੀ ਦੀ ਲੁੱਕ ਦੇਖੋ ਤੁਸੀਂ। ਤੇ ਪੰਜ ਕੁ ਮਿੰਟ ਆਪਾਂ ਇਹਨੂੰ ਹੋਰ ਢੱਕ ਦਿੰਦੇ ਹਾਂ। ਸਬਜ਼ੀ ਆਪਣੀ ਗਈ ਬਣ ਤੇ ਦੇਖੋ ਸਬਜ਼ੀ ਦੀ ਲੁੱਕ, ਤੇ ਤੁਸੀਂ ਦੱਸਿਓ ਵੀ ਸਬਜ਼ੀ ਤੁਹਾਨੂੰ ਕਿਵੇਂ ਦੀ ਲੱਗੀ ਹੈ। ਸਬਜ਼ੀ ਆਪਣੀ ਬਿਲਕੁਲ ਪਰਫੈਕਟ ਬਣ ਗਈ ਹੈ, ਬਹੁਤ ਅੱਛੀ ਹੈ। ਲਓ ਜੀ, ਤੁਸੀਂ ਦੱਸੋ ਤੁਹਾਨੂੰ ਇਹ ਵਾਹਿਗੁਰੂ ਦਾ ਦਿੱਤਾ ਹੋਇਆ ਪ੍ਰਸ਼ਾਦਾ ਕਿਵੇਂ ਦਾ ਲੱਗਾ? ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ, ਤੂੰ ਇੰਨੀ ਸੋਹਣੀ ਰੋਟੀ ਦਿੱਤੀ। ਤੇ ਆਪਣੀ ਅਰਬੀ ਦੀ ਸਬਜ਼ੀ ਬਣੀ ਆ ਬਹੁਤ ਹੀ ਸਵਾਦ। ਤੇ ਚਲੋ ਜੀ, ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ।